ਫਗਵਾੜਾ ਦੇ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਵਿਖੇ ਚੋਰਾਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਤੇ ਨਕਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਉਕਤ ਚੋਰੀ ਦੀ ਇਹ ਘਟਨਾ ਦੁਕਾਨ ਅੰਦਰ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਚੋਰ ਦੁਕਾਨ ਦੀ ਕੰਧ ਪਾੜ ਕੇ ਅੰਦਰ ਦਾਖਲ ਹੁੰਦਾ ਹੈ ਤੇ ਇਸ ਵਾਰਦਾਤ ਨੂੰ ਬੜੀ ਹੀ ਹੁਸ਼ਿਆਰੀ ਨਾਲ ਅੰਜਾਮ ਦੇ ਕੇ ਫਰਾਰ ਹੋ ਜਾਂਦਾ ਹੈ। ਆਓ ਪਹਿਲਾਂ ਦੇਖਦੇ ਹਾਂ ਇਹ ਫੁਟੇਜ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਪੰਕਜ ਵੈਦ ਨੇ ਦੱਸਿਆ ਕਿ ਉਸ ਦੀ ਦੁਮੇਲੀ ਰੋਡ ਤੇ ਗੁਰੂ ਨਾਨਕ ਜਿਊਲਰ ਨਾਂ ਦੀ ਦੁਕਾਨ ਹੈ, ਜਿੱਥੋਂ ਕਿ ਰਾਤ ਕਰੀਬ 2 ਵਜੇ ਦੋ ਚੋਰਾਂ ਵੱਲੋਂ ਦੁਕਾਨ ਦੀ ਕੰਧ ਪਾੜ ਕੇ ਦੁਕਾਨ ਅੰਦਰ ਪਈ ਅੱਧਾ ਕਿੱਲੋ ਤੋਂ 1 ਕਿੱਲੋ ਦੇ ਕਰੀਬ ਪਈ ਚਾਂਦੀ ਤੋਂ ਇਲਾਵਾ ਗੱਲੇ ਵਿੱਚ ਪਈ ਨਗਦੀ ਚੋਰੀ ਕਰ ਲਈ ਗਈ। ਉਨ੍ਹਾਂ ਦੱਸਿਆ ਕਿ ਸੀਸੀਟੀਵੀ ਤੋਂ ਪਤਾ ਲੱਗਾ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ ਤੇ ਇੱਕ ਚੋਰ ਦੁਕਾਨ ਅੰਦਰ ਦਾਖਲ ਹੋ ਗਿਆ ਤੇ ਦੂਸਰਾ ਚੋਰ ਬਾਹਰ ਹੀ ਖੜਾ ਰਿਹਾ। ਉਨ੍ਹਾਂ ਕਿਹਾ ਕਿ ਇਸ ਵਾਰਦਾਤ ਸੰਬੰਧੀ ਸੰਬੰਧਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਨਾਂ ਜੀ ਆਪਣਾ?
ਪੰਕਜ ਵੈਦ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਦੁਕਾਨ ਦੇ ਬਾਹਰ ਖੜ੍ਹੇ ਹਾਂ ਆਪਾਂ?
ਚੋਰੀ ਹੋ ਗਈ ਜੀ ਪਰਸੋਂ ਰਾਤੀ।
ਹਾਂਜੀ।
ਹਾਂ, 2 ਵਜੇ ਹੋਈ ਰਾਤੀ। ਤਾਂ ਹੱਥੋਂ ਬਾਕੀ ਆ ਦੇਖ ਲਓ ਤੁਸੀਂ, ਆਹ ਉੱਧਰੋਂ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜਾ ਸੀਗਾ ਉਹਦੇ ਨਾਲ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਇਆ ਜੀ।
ਹਾਂਜੀ।
ਆਇਆ ਵਾ।
ਅਤੇ ਕੀ ਸਮਾਨ ਆਪਣਾ ਹੋ ਗਿਆ ਲੋਸ ਵਗੈਰਾ?
ਲੋਸ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ।
ਹਾਂਜੀ।
ਅਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀਗੀ ਸਰ?
ਪੁਲਿਸ ਆਈ ਸੀਗੀ ਜੀ, ਉਹ ਆਪਣਾ ਕਰਕੇ ਚਲੇ ਗਏ, ਫੋਟੋ ਫੋਟੋ ਖਿੱਚੀ, ਆਪਣਾ ਬਿਆਨ ਲਿਆ ਤੇ ਚਲੇ ਗਏ।
ਹਾਂਜੀ। ਜਿੱਦਾਂ ਆਪਾਂ ਪਿੰਡ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਹਾਂ ਜੀ, ਦੇਖੋ ਆ ਕੇ ਤੁਸੀਂ ਆਪਣਾ ਕਰੋ, ਸਾਰਿਆਂ ਦਾ ਨਾਲ ਸਾਥ ਦਿਓ ਥੋੜ੍ਹਾ ਜਿਹਾ, ਤਾਂ ਹੀ ਪਤਾ ਲੱਗਣਾ, ਇੱਦਾਂ ਕੋਈ ਪਤਾ ਨਹੀਂ ਲੱਗਦਾ ਪਿਆ।
ਦੁਕਾਨ ਕਿਸ ਰੋਡ ਦੇ ਉੱਪਰ ਸਰ?
ਡੁਮੇਲੀ ਰੋਡ 'ਤੇ ਜੀ, ਗੈਸ ਏਜੰਸੀ ਦੇ ਨਾਲ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ?
ਮੈਂ ਸਵੇਰੇ ਜਦੋਂ ਆਇਆ ਜੀ ਦੁਕਾਨ 'ਤੇ, 9:45 ਵਜੇ ਪਹੁੰਚੀ ਦਾ ਜੀ। ਆ ਕੇ ਜਦੋਂ ਸ਼ਟਰ ਖੋਲ੍ਹਿਆ ਤਾਂ ਚਾਬੀ ਲਾਈ ਹੈ ਜੀ ਗੇਟ ਨੂੰ, ਗੇਟ ਜਿੱਦਾਂ ਹੀ ਖੋਲ੍ਹਿਆ, ਆ ਕੇ ਅੰਦਰੋਂ ਪੂਰਾ ਛੇਕ ਹੋਇਆ ਪਿਆ ਜੀ।